ਪੰਜਾਬ ਰਾਜ ਖੇਤੀਬਾੜੀ ਸਹਿਕਾਰੀ ਸਭਾਵਾਂ ਕਰਮਚਾਰੀ ਯੂਨੀਅਨ ਜ਼ਿਲ੍ਹਾ FATEHGARH SAHIB ਦੀ ਜਿਹੜੀ ਜ਼ਿਲ੍ਹਾ ਜਥੇਬੰਦੀ ਦੀ ਚੋਣ ਹੈ ਜਿਹੜੀ, ਉਹ ਸ੍ਰੀ ਗੁਰਦੁਆਰਾ ਸਾਹਿਬ FATEHGARH SAHIB ਵਿਖੇ ਹੋਈ ਹੈ। ਜਥੇਬੰਦੀ ਜਿਹੜੀ ਆ ਉਹ ਕਾਇਮ ਕੀਤੀ ਗਈ ਹੈ ਤੇ ਅੱਜ ਦੀ ਇਸ ਚੋਣ ਕਰਾਉਣ ਦੇ ਵਿੱਚ ਸਾਡੇ ਦਰਮਿਆਨ ਸਰਦਾਰ ਲਖਵੀਰ ਸਿੰਘ ਜੀ ਰੋਪੜ ਤੋਂ, ਜੋ ਕਿ ਜ਼ਿਲ੍ਹਾ ਪ੍ਰਧਾਨ ਨੇ, ਵਿਸ਼ੇਸ਼ ਤੌਰ ਤੇ ਉਹਨਾਂ ਦੀ ਜਿਹੜੀ ਡਿਊਟੀ ਲੱਗੀ ਸੀ ਬਤੌਰ ਰਿਜ਼ਰਵਰ, ਵੀ ਉਹ ਜਾ ਕੇ ਜ਼ਿਲ੍ਹੇ ਦੀ ਚੋਣ ਕਰਵਾਉਣਗੇ। ਅੱਜ ਪੰਜਾਬ ਰਾਜ ਖੇਤੀਬਾੜੀ ਸਹਿਕਾਰੀ ਸਭਾਵਾਂ ਕਰਮਚਾਰੀ ਯੂਨੀਅਨ ਜ਼ਿਲ੍ਹਾ FATEHGARH SAHIB ਦੀ ਜਿਹੜੀ ਜ਼ਿਲ੍ਹਾ ਜਥੇਬੰਦੀ ਦੀ ਚੋਣ ਹੈ ਜਿਹੜੀ, ਉਹ ਸ੍ਰੀ ਗੁਰਦੁਆਰਾ ਸਾਹਿਬ FATEHGARH SAHIB ਵਿਖੇ ਹੋਈ ਹੈ, ਜਿਸ ਵਿੱਚ ਸਰਬਸੰਮਤੀ ਦੇ ਨਾਲ ਸਰਦਾਰ ਲਖਵੀਰ ਸਿੰਘ ਜੀ ਡਡਹੇੜੀ ਨੂੰ ਜ਼ਿਲ੍ਹਾ ਪ੍ਰਧਾਨ, ਸਰਦਾਰ ਗੁਰਵਿੰਦਰ ਸਿੰਘ ਜੀ ਬਸੀ ਜੈ ਸਿੰਘ ਵਾਲਾ ਉਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ ਤੇ ਜਸਵੀਰ ਸਿੰਘ ਬਦੀਨਪੁਰ ਮੀਤ ਪ੍ਰਧਾਨ, ਨਰਿੰਦਰ ਸਿੰਘ ਮਾਵੀ ਜਨਰਲ ਸਕੱਤਰ, ਕਮਲਜੀਤ ਸਿੰਘ ਖਜ਼ਾਨਚੀ, ਦਲਜਿੰਦਰ ਸਿੰਘ ਪ੍ਰੈਸ ਸਕੱਤਰ ਤੇ ਬਾਕੀ ਸਾਰੇ ਹੀ ਹੋਰ ਜਿਹੜੇ ਸਾਥੀ ਨੇ, ਉਹ ਜਥੇਬੰਦੀ ਜਿਹੜੀ ਆ ਉਹ ਕਾਇਮ ਕੀਤੀ ਗਈ ਹੈ। ਤੇ ਅੱਜ ਦੀ ਇਸ ਚੋਣ ਕਰਾਉਣ ਦੇ ਵਿੱਚ ਸਾਡੇ ਦਰਮਿਆਨ ਸਰਦਾਰ ਲਖਵੀਰ ਸਿੰਘ ਜੀ ਰੋਪੜ ਤੋਂ, ਜੋ ਕਿ ਜ਼ਿਲ੍ਹਾ ਪ੍ਰਧਾਨ ਨੇ, ਵਿਸ਼ੇਸ਼ ਤੌਰ ਤੇ ਉਹਨਾਂ ਦੀ ਜਿਹੜੀ ਡਿਊਟੀ ਲੱਗੀ ਸੀ ਬਤੌਰ ਰਿਜ਼ਰਵਰ, ਵੀ ਉਹ ਜਾ ਕੇ ਜ਼ਿਲ੍ਹੇ ਦੀ ਚੋਣ ਕਰਵਾਉਣਗੇ, ਤੇ ਅੱਜ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਵੀ ਉਹ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਆ ਕੇ ਉਹਨਾਂ ਨੇ ਇੱਥੇ ਸਰਬਸੰਮਤੀ ਨਾਲ ਜਿਹੜੀ ਚੋਣ ਆ ਉਹ ਕਰਾਈ ਹੈ। ਤੇ ਸਾਥੀ ਸਾਡੇ ਸਾਰੇ ਜਿੰਨੇ ਨਵੇਂ ਚੁਣੇ ਗਏ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਉਹਨਾਂ ਦੀ ਸਮੁੱਚੀ ਟੀਮ ਨੂੰ ਆਸ ਕਰਦੇ ਹਾਂ ਵੀ ਉਹਨਾਂ ਦੀ ਜਿਹੜੀ ਸਮੁੱਚੀ ਟੀਮ ਹੈ ਉਹ ਕਰਮਚਾਰੀਆਂ ਦੀਆਂ ਮੰਗਾਂ ਪ੍ਰਤੀ, ਉਹਨਾਂ ਦੇ ਹੱਕਾਂ ਪ੍ਰਤੀ ਜਿਹੜੀ ਉਹ ਪਹਿਰਾ ਦੇਊਗੀ ਤੇ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕ, ਧੰਨਵਾਦ।
ਜਿਹੜੀ ਸਾਡੀ ਪੰਜਾਬ ਰਾਜ ਸਹਿਕਾਰੀ ਸਭਾਵਾਂ ਕਰਮਚਾਰੀ ਯੂਨੀਅਨ ਦੀ ਚੋਣ ਜੋ ਕਿ ਸਰਬਸੰਮਤੀ ਨਾਲ ਕੀਤੀ ਗਈ ਹੈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਸੂਬਾ ਪ੍ਰਧਾਨ ਸਰਦਾਰ ਬਹਾਦਰ ਸਿੰਘ ਜੀ ਜੱਲਾ ਤੇ ਸਰਦਾਰ ਸਰਦਾਰ ਲਖਮੀਰ ਸਿੰਘ ਜੀ ਕਾਂਜਲਾ, ਜੋ ਕਿ ਸਾਡੇ ਚੋਣ ਅਬਜ਼ਰਵਰ ਸੀ, ਉਹਨਾਂ ਨੇ ਦੀ ਦੇਖ ਰੇਖ ਹੇਠ ਹੋਈ ਹੈ। ਤੇ ਮੈਂ ਬਹੁਤ ਧੰਨਵਾਦੀ ਹਾਂ ਆਪਣੇ ਕਰਮਚਾਰੀ ਸਾਥੀਆਂ ਦਾ, ਜਿਨ੍ਹਾਂ ਨੇ ਕਿ ਮੈਨੂੰ ਦੂਜੀ ਵਾਰ ਸਰਬਸੰਮਤੀ ਨਾਲ ਪ੍ਰਧਾਨ ਦੀ ਸੇਵਾ ਹੈਗੀ ਸੰਭਾਲੀ ਹੈ। ਤੇ ਮੈਂ ਇੱਥੇ ਆਪਣੇ ਕਰਮਚਾਰੀ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਜਿਸ ਤਰ੍ਹਾਂ ਮੈਂ ਬਹੁਤ ਲੰਮੇ ਸਮੇਂ ਤੋਂ ਯੂਨੀਅਨ ਦੀ ਸੇਵਾ ਕਰਦਾ ਆ ਰਿਹਾ ਤੇ ਇਸੇ ਤਰ੍ਹਾਂ ਯੂਨੀਅਨ ਦੀ ਸੇਵਾ ਤਨਦੇਹੀ ਨਾਲ ਨਿਭਾਉਂਦਾ ਰਹਾਂਗਾ। ਤੇ ਬਹੁਤ ਧੰਨਵਾਦ ਕਰਦਾ ਮੈਂ ਆਪਣੇ ਕਰਮਚਾਰੀ ਸਾਥੀਆਂ ਦਾ, ਜਿਨ੍ਹਾਂ ਨੇ ਮੈਨੂੰ ਦੁਬਾਰਾ ਮਾਣ ਬਖਸ਼ਿਆ।